ਮੈਨੂੰ ਵੀ ਐਂ ਸੀ ਵੀ ਹਾਂ, ਇਹ ਖਾਲੀ ਲੱਗਦਾ ਸੀ ਮੈਨੂੰ ਵਿਹੜਾ, ਵੀ ਹਾਂ ਮੇਰੇ ਘਰੇ ਦੁਬਾਰਾ ਘੋੜੇ ਆਉਣ। ਤੇ ਬਸ ਉਸ ਕਰਕੇ ਆਪਣਾ ਡੇਢ ਕੁ ਸਾਲ ਪਹਿਲਾਂ ਆਪਣੇ ਕੋਲ ਜ਼ੋਹੇਬ ਆਇਆ, ਆਪਣਾ ਨੁਕਰਾ ਘੋੜਾ। ਜਿਵੇਂ ਮੇ- ਅਹ ਮੇਰੇ ਦਾਦੀ ਮਾਂ ਵੀ ਦੱਸਦੇ ਹੁੰਦੇ ਆ ਕਿ ਮੈਂ ਖੇਤ ਘੋੜੀ ਤੇ ਰੋਟੀ ਫੜਾਉਣ ਜਾਣਾ, ਚਾਹ ਫੜਾਉਣ ਜਾਣਾ।
ਅੱਛਾ।
ਪਹਿਲੇ ਦਿਨ ਡੈਡੀ ਨੇ ਮੈਨੂੰ ਇਹ ਵੀ ਨਹੀਂ ਪਤਾ ਸੀ ਅੱਜ ਡੈਡੀ ਮੈਨੂੰ ਘੋੜੇ ਤੇ ਚੜਾਉਣਗੇ। ਮੈਨੂੰ ਤੇ ਮੇਰੇ ਬ੍ਰਦਰ ਦੋਵਾਂ ਚੜਾਤਾ। ਪਹਿਲੇ ਦਿਨ ਤਾਂ ਇਹ ਮੈਨੂੰ ਖੇਤ ਖਿੱਚ ਕੇ ਲੈ ਗਿਆ ਸੀ।
ਅੱਛਾ।
ਘੋੜਿਆਂ ਬਿਨਾਂ ਵਿਹੜਾ ਸੁੰਨਾ ਹੋ ਗਿਆ ਸੀ ਤੇ ਸੁੰਨੇ ਵਿਹੜੇ 'ਚ ਰੌਣਕ ਲਾਈ ਮੁਸਕਾਨ ਨੇ। ਜਦੋਂ ਘੋੜੇ ਤੇ ਸਵਾਰ ਹੋ ਕੇ ਇਹ ਧੀ ਜਾਂਦੀ ਏ ਤਾਂ ਵਾਕਈ ਤੁਸੀਂ ਦੇਖ ਸਕਦੇ ਹੋ ਕਿਵੇਂ ਮੁਸਕਾਨ ਦੇ ਚਿਹਰੇ ਤੇ ਰੌਣਕ ਆ ਜਾਂਦੀ ਏ। ਪਿਆਰ ਕਰਦੀ ਏ ਮੁਸਕਾਨ ਇਹਨਾਂ ਜਾਨਵਰਾਂ ਨੂੰ, ਧੌਣ ਤੇ ਹੱਥ ਮਾਰ ਸਰਹਾਉਂਦੀ ਏ ਇਹਨਾਂ ਨੂੰ। ਘੋੜਾ ਹੋਵੇ ਜਾਂ ਘੋੜੀ, ਤੇ ਚਾਰੇ ਪਾਸੇ ਖਿੜ ਜਾਂਦੇ ਨੇ। ਘੋੜੇ ਤੇ ਸਵਾਰ ਹੋ ਮੇਲੇ ਤੇ ਜਾਂਦੀ ਏ ਤੇ ਮੇਲੇ ਦੀ ਰੌਣਕ ਬਣ ਜਾਂਦੀ ਏ ਮੁਸਕਾਨ। ਜੀ ਜਨਾਬ, ਮੁਸਕਾਨ Bathinda ਏ ਦੇ ਪਿੰਡ ਰਾਮਸਰਾ ਦੀ ਰਹਿਣ ਵਾਲੀ, ਜਾਨਵਰਾਂ ਨੂੰ ਪਿਆਰ ਕਰਨ ਵਾਲੀ ਪੜ੍ਹੀ ਲਿਖੀ ਧੀ ਏ ਮਾਪਿਆਂ ਦੀ, ਜਿਸ ਨੂੰ ਆਪਣੇ ਘਰ ਤੋਂ ਹੀ ਜਾਨਵਰਾਂ ਨਾਲ ਪਿਆਰ ਕਰਨ ਦੀ ਗੁੜ੍ਹਤੀ ਮਿਲੀ ਏ। ਪਿਤਾ ਨੇ ਕਿਸੇ ਵਜ੍ਹਾ ਕਰ ਜਦੋਂ ਜਾਨਵਰਾਂ ਨੂੰ ਰੱਖਣਾ ਛੱਡ ਦਿੱਤਾ ਤਾਂ ਮੁਸਕਾਨ ਨੇ ਮੁੜ ਹੌਸਲਾ ਕਰ ਘੋੜੇ ਘੋੜੀਆਂ ਰੱਖੀਆਂ ਤੇ ਸੁੰਨੇ ਵਿਹੜੇ 'ਚ ਰੌਣਕ ਲਾਈ ਏ।
ਮੈਨੂੰ ਜਾਨਵਰਾਂ ਦਾ ਸ਼ੌਂਕ ਮਤਲਬ ਮੇਰੇ ਬਚਪਨ ਤੋਂ ਸੀ ਕਿ ਜਦੋਂ ਮੇਰਾ ਬਰਥ ਹੋਇਆ ਸੀ ਉਦੋਂ ਹੀ ਡੈਡ ਨੇ ਘੋੜੇ ਆਪਣੇ ਘਰੇ ਰੱਖੇ ਹੋਏ ਸੀਗੇ। ਮਤਲਬ ਇਹ ਸ਼ੌਂਕ ਡੈਡ ਦਾ ਸੀ ਵੀ ਮੇਰੇ ਜਦੋਂ ਪਹਿਲੇ ਦੋਸਤ ਹੀ ਮਤਲਬ ਜਾਨਵਰ ਬਣੇ ਤਾਂ ਉਹਨਾਂ ਨਾਲ ਪਿਆਰ ਹੀ ਇੰਨਾ ਪੈ ਗਿਆ, ਸ਼ੌਂਕ ਵੀ ਨਹੀਂ ਕਹਿ ਸਕਦੇ, ਬਸ ਮੈਨੂੰ ਪਿਆਰ ਹੀ ਬਹੁਤ ਜ਼ਿਆਦਾ ਆ।
ਹੂੰ।
ਹਾਂਜੀ।
ਫਿਰ ਹੁਣ ਕਿਹੜੇ ਕਿਹੜੇ ਘੋੜੇ ਰੱਖੇ ਹੋਏ ਆ, ਕਦੋਂ ਤੋਂ ਅ, ਰੱਖਦੇ ਆ, ਫਿਰ ਕਿਸ ਤਰ੍ਹਾਂ ਦਾ ਪਾਲਣ ਪੋਸ਼ਣ ਕਰਦੇ ਹੈਗੇ ਤੁਸੀਂ?
ਘੋੜੇ ਆਪਣੇ ਪਹਿਲਾਂ ਰਹੇ ਨੇ, ਮਤਲਬ ਡੈਡ ਨੇ ਪਹਿਲਾ ਘੋੜਾ ਲਿਆ ਸੀ ਉੱਨੀ ਸੌ ਛਿਆਨਵੇਂ ਦੇ ਵਿੱਚ, ਉਦੋਂ ਬਾਅਦ ਮੇਰਾ ਬਰਥ ਹੋਇਆ ਦੋ ਹਜ਼ਾਰ ਦੇ ਵਿੱਚ। ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਆਪਣੇ ਕੋਲ ਘੋੜੇ ਰਹੇ ਆ। ਤੇ ਉਸ ਤੋਂ ਮਤਲਬ ਕੁਝ ਕਾਰਨਾਂ ਕਰਕੇ ਡੈਡ ਨੇ ਘੋੜਿਆਂ ਦਾ ਕੰਮ ਛੱਡਤਾ ਸੀ। ਫਿਰ ਜਿੱਦਾਂ ਕੁੱਤੇ ਰਹੇ ਨੇ ਹਨਾ ਆਪਣੇ ਕੋਲ, ਕਬੂਤਰ ਰਹੇ ਨੇ। ਉਦੋਂ ਬਾਅਦ 'ਚ ਹੁਣ ਮਤਲਬ ਮੇਰੇ ਚਾਚਾ ਜੀ ਨੇ ਹਰਜਿੰਦਰ, ਤੇ ਉਹਨਾਂ ਨੇ ਤੇ ਇੱਕ ਵੀਰਾ ਹੈ, ਉਹਨਾਂ ਨੇ ਘੋੜੇ ਰੱਖਣੇ ਸੀ ਤੇ ਫਿਰ ਉਹਨਾਂ ਨੇ ਡੈਡ ਨੂੰ ਅਪਰੋਚ ਕੀਤਾ ਵੀ ਤੁਹਾਨੂੰ ਵੱਧ ਪਤਾ ਇਸ ਲਾਈਨ ਬਾਰੇ, ਵੀ ਤੁਸੀਂ ਸਾਡੇ ਨਾਲ ਮਿਲ ਕੇ ਕੰਮ ਕਰੋ। ਤੇ ਫਿਰ ਮੈਨੂੰ ਵੀ ਥੋੜ੍ਹਾ ਜਿਹਾ ਜ਼ਿਆਦਾ ਸ਼ੌਂਕ ਸੀਗਾ ਤੇ ਮਤਲਬ ਮੈਨੂੰ ਵੀ ਐਂ ਸੀ ਵੀ ਹਾਂ, ਇਹ ਖਾਲੀ ਲੱਗਦਾ ਸੀ ਮੈਨੂੰ ਵਿਹੜਾ, ਵੀ ਹਾਂ ਮੇਰੇ ਘਰੇ ਦੁਬਾਰਾ ਘੋੜੇ ਆਉਣ।
ਘੁੰਮਦਾ ਰਿਹਾ।
ਤੇ ਬਸ ਉਸ ਕਰਕੇ ਆਪਣਾ ਡੇਢ ਕੁ ਸਾਲ ਪਹਿਲਾਂ ਆਪਣੇ ਕੋਲ ਜ਼ੋਹੇਬ ਆਇਆ, ਆਪਣਾ ਨੁਕਰਾ ਘੋੜਾ, ਤੇ ਉਦੋਂ ਬਾਅਦ 'ਚ ਫਿਰ ਬਸ ਘਰ ਭਰ ਹੀ ਗਿਆ।
ਹੂੰ।
ਮਤਲਬ ਵੱਡਾ ਘੋੜਾ ਆ ਗਿਆ ਨੀਲਾ ਚੰਬਾ ਵੀ, ਉਹ ਤਾਂ ਹਰਜਿੰਦਰ ਅੰਕਲ ਨੇ ਪਾਲਿਆ ਹੀ ਹੋਇਆ ਸੀ ਪਹਿਲਾਂ ਘਰੇ, ਫਿਰ ਉਹ ਇੱਥੇ ਹੀ ਆ ਗਿਆ ਸੀ। ਘੋੜੀ ਆ ਗਈ, ਇੱਕ ਹੋਰ ਘੋੜੀ ਆ ਗਈ, ਆਪਣੇ ਚਾਲਬਾਜ਼ ਘੋੜਾ ਆ ਗਿਆ ਤੇ ਇੱਕ ਵਛੇਰਾ ਆਪਣੇ ਕੋਲ ਹੋਰ ਆ ਗਿਆ। ਫਿਰ ਇਦਾਂ ਘਰ ਭਰ ਗਿਆ ਆਪਣਾ। ਸਭ ਤੋਂ ਪਹਿਲਾਂ ਆਪਣੇ ਕੋਲ ਡੇਢ ਸਾਲ ਪਹਿਲਾਂ ਨੁਕਰਾ ਘੋੜਾ ਆਇਆ ਆਪਣਾ।
ਮੁਸਕਾਨ, ਫਿਰ ਘੋੜੇ ਤੁਸੀਂ ਘਰੇ ਰਾਈਡਿੰਗ ਕਰਦੇ ਹੋ, ਕਦੋਂ ਕਦੋਂ ਕਰਦੇ ਹੈਗੇ ਆ? ਨਾਲ ਸਟੱਡੀ ਵੀ ਕਰਦੇ ਹੋ, ਕੀ ਕਰਦੇ, ਸਟੱਡੀ ਕੀ ਕਰਦੇ ਹੈਗੇ ਤੁਸੀਂ?
ਸਟੱਡੀ ਵੈਸੇ ਮੇਰੀ ਐਮ ਬੀ ਏ ਕੰਪਲੀਟ ਹੋ ਚੁੱਕੀ ਆ ਤੇ ਹੁਣ ਮੈਂ ਨਾਲ ਨਾਲ ਆਪਣਾ ਸਾਈਡ ਬਿਜ਼ਨਸ ਕਰਦੀ ਹਾਂ ਤੇ ਫੈਸ਼ਨ ਡਿਜ਼ਾਈਨਿੰਗ ਦਾ ਡਿਪਲੋਮਾ ਕਰ ਰਹੀ ਹਾਂ। ਹਾਂਜੀ, ਤੇ ਨਾਲ ਨਾਲ ਮਤਲਬ ਅੱਗੇ ਮੇਰਾ ਪੀ ਐਚ ਡੀ ਦਾ ਥੋੜਾ ਜਿਹਾ ਮਨ ਹੈ, ਤਾਂ ਉਸ ਲਈ ਨੈਟ ਦੇ ਐਗਜ਼ਾਮ ਦੀ ਤਿਆਰੀ। ਮਤਲਬ ਇਹ ਹੁੰਦਾ ਪੂਰਾ ਦਿਨ ਮੇਰਾ ਇੱਧਰ ਚਲਾ ਜਾਂਦਾ ਹੈ ਕਿ ਮੈਨੂੰ ਸਿਰਫ ਸ਼ਾਮ ਦਾ ਟਾਈਮ ਮਿਲਦਾ ਇਹਨਾਂ ਦੇ ਨਾਲ। ਮਤਲਬ ਉਦੋਂ ਵੀ ਜੋ ਵੀ ਇਹਨਾਂ ਦਾ ਹੁੰਦਾ ਹੈ ਵੀ ਜੇ ਕੋਈ ਕੰਮ ਹੈਗਾ ਤਾਂ ਵੀਰੇ ਦੇ ਨਾਲ ਕਰਾ ਦੇਣਾ, ਜਾਂ ਜਿੱਦੇ ਛੁੱਟੀ ਆ, ਜਾਂ ਫਿਰ ਸ਼ਾਮ ਨੂੰ ਤਾਂ ਰਾਈਡਿੰਗ ਤੇ ਤਾਂ ਜਾਣਾ ਹੀ ਜਾਣਾ ਹੈ। ਤੇ ਅੰਦਰ ਮੇਰੇ ਮਤਲਬ ਬਿੱਲੇ ਰੱਖੇ ਹੋਏ ਆ ਦੋ, ਬਸ ਉਹਨਾਂ ਨਾਲ ਸਾਰਾ ਦਿਨ ਲਾਡ ਪਿਆਰ। ਮਤਲਬ ਉਹ ਜੇ ਮੈਂ ਕੋਈ ਵੀ ਕੰਮ ਕਰਨਾ, ਉਹਨਾਂ 'ਚੋਂ ਇੱਕ ਨੇ ਤਾਂ ਹਮੇਸ਼ਾ ਮੇਰੇ ਨਾਲ ਹੀ ਰਹਿਣਾ ਹੁੰਦਾ ਆ। ਪਿਆਰ ਪਿਆ ਹੀ ਆ। ਹੁਣ ਜਦੋਂ ਸ਼ੌਂਕ ਲੱਗੇ ਹੀ, ਹੁਣ ਮੈਨੂੰ ਇਹ ਰਾਈਡਿੰਗ ਤਾਂ ਮੈਂ ਸਿੱਖਣੀ ਸਿੱਖਣੀ ਹੈ, ਟਾਈਮ ਤਾਂ ਬਸ ਕੱਢਣਾ ਪੈਂਦਾ ਹੀ ਹੈ। ਮਤਲਬ ਪਹਿਲਾਂ ਮੇਰੇ ਕੋਲ ਖੁਦ ਕੁੜੀਆਂ ਆਉਂਦੀਆਂ ਹੈ ਨਾ ਵੀ ਜਿਨ੍ਹਾਂ ਨੂੰ ਮੈਂ ਕੰਮ ਸਿਖਾਉਂਦੀ ਹਾਂ, ਉਹਨਾਂ ਦੀ ਕਲਾਸ ਦਿੰਦੀ ਹਾਂ, ਫਿਰ ਮਤਲਬ ਛੇ ਵਜੇ ਅਸੀਂ ਰਾਈਡਿੰਗ ਲਈ ਜਾਂਦੇ ਹਾਂ ਕਿ ਸੁਬਾਹ ਇਹ ਹੁੰਦਾ ਕਿ ਮੈਨੂੰ ਕਾਲਜ ਜਾਣਾ ਹੁੰਦਾ ਤਾਂ ਟਾਈਮ ਨਹੀਂ ਮਿਲਦਾ, ਤੇ ਮਤਲਬ ਸ਼ਾਮ ਨੂੰ ਰਾਈਡਿੰਗ ਦਾ ਵੀ ਪਾਪਾ ਉਦੋਂ ਫ੍ਰੀ ਹੁੰਦੇ ਆ। ਇੱਕ ਕੁੜੀ ਹੋਰ ਆਉਂਦੀ ਹੈ, ਮਤਲਬ ਮੇਰੀ ਸਿਸਟਰ ਹੀ ਹੈ, ਤੇ ਉਹ ਵੀ ਹੁਣ ਸਿੱਖ ਰਹੀ ਹੈ, ਉਹਨੂੰ ਵੀ ਸ਼ੌਂਕ ਪੈ ਰਿਹਾ। ਫਿਰ ਅਸੀਂ ਮਤਲਬ ਅਸੀਂ ਦੋਨੋਂ ਜਾਂਦੇ ਹਾਂ ਵੀ ਸਾਡੇ ਕੋਲ ਛੇ ਤੋਂ ਅਸੀਂ ਜਿੰਨਾ ਟਾਈਮ ਹਨੇਰਾ ਨਹੀਂ ਹੁੰਦਾ ਸੀ ਫਿਰ ਰਾਈਡਿੰਗ ਤੇ ਟਾਈਮ ਸਪੈਂਡ ਕਰਦੇ ਹਾਂ।
ਐਮ ਬੀ ਏ ਕਰ ਚੁੱਕੀ ਹੈ ਮੁਸਕਾਨ, ਪੜ੍ਹਾਈ ਦੇ ਨਾਲ-ਨਾਲ ਰੱਖਦੀ ਹੈ ਜਾਨਵਰਾਂ ਦਾ ਸ਼ੌਂਕ। ਘੋੜੇ ਤੇ ਸਵਾਰ ਹੋ ਕੇ ਫਖਰ ਮਹਿਸੂਸ ਕਰਦੀ ਹੈ ਮੁਸਕਾਨ। ਤਾਂ ਉਸਨੇ ਦੱਸਿਆ ਕਿ ਕਿੰਜ ਉਸਨੇ ਸ਼ੁਰੂਆਤ ਕੀਤੀ ਤੇ ਕਿਸ ਤਰ੍ਹਾਂ ਪਹਿਲੀ ਵਾਰ ਘੋੜੇ ਤੇ ਚੜ੍ਹ ਮਹਿਸੂਸ ਕੀਤਾ। ਜੀ ਜਨਾਬ, ਉਸਨੇ ਉਹ ਵੀ ਦੱਸਿਆ ਕਿ ਕਿੰਜ ਪਹਿਲੀ ਵਾਰ ਘੋੜਾ ਉਸਨੂੰ ਆਪਣੇ ਨਾਲ ਖਿੱਚਦਾ ਲੈ ਗਿਆ ਸੀ।
ਪਹਿਲੇ ਦਿਨ ਡੈਡੀ ਨੇ ਮੈਨੂੰ ਇਹ ਵੀ ਨਹੀਂ ਪਤਾ ਸੀ ਅੱਜ ਡੈਡੀ ਮੈਨੂੰ ਘੋੜੇ ਤੇ ਚੜਾਉਣਗੇ। ਮੈਨੂੰ ਤੇ ਮੇਰੇ ਬ੍ਰਦਰ ਨੂੰ ਦੋਵਾਂ ਚੜਾਤਾ। ਪਹਿਲੇ ਦਿਨ ਤਾਂ ਇਹ ਮੈਨੂੰ ਖਿੱਚ ਖਿੱਚ ਕੇ ਲੈ ਗਿਆ ਸੀ।
ਅੱਛਾ, ਤੇ ਡਿੱਗੇ ਨਹੀਂ ਫਿਰ ਕਦੇ ਘੋੜੇ?
ਨਹੀਂ, ਡਿੱਗੇ ਨਹੀਂ। ਡਿੱਗਣ ਦਾ ਮੈਨੂੰ ਇਹ ਹੁੰਦਾ ਜੇ ਮੈਂ ਡਿੱਗ ਪਈ ਤਾਂ ਮੇਰਾ ਕੰਮ ਰੁਕ ਜਾਣਾ, ਸੱਟ ਵੱਜਣੀ ਆ।
ਡਰ ਡਰ ਲੱਗਦਾ ਹੈਗਾ ਥੋੜਾ?
ਹਾਂ, ਫਿਰ ਉਹ ਮੈਂ ਡਰ ਕਰਕੇ ਘੋੜੇ ਨੂੰ ਚਿੰਬੜ ਜਾਂਦੀ, ਡਿੱਗਦੀ ਨਹੀਂ।
ਡਿੱਗਦੀ ਨਹੀਂ ਹੈਗੀ।
ਮਤਲਬ ਕਾਫੀ ਵਾਰ ਇਦਾਂ ਹੋਇਆ ਵੀ ਮੈਨੂੰ ਇਹ ਹੁੰਦਾ ਵੀ ਮੈਂ ਘੋੜੇ ਨੂੰ ਹਨਾ ਹੋਰ ਤੇਜ਼ ਕਰਾਂ, ਉਹ ਤੇਜ਼ ਕਰਦੇ ਕਰਦੇ ਘੋੜਾ ਚਾਲ ਤੋਂ ਉਖੜ ਜਾਂਦਾ ਆ। ਉਦੋਂ ਥੋੜਾ ਜਦੋਂ ਕੰਟਰੋਲ ਕਰਨ ਵੇਲੇ ਬਾਈ ਚਾਂਸ ਨਹੀਂ ਕੰਟਰੋਲ ਹੁੰਦਾ, ਮੈਂ ਟੇਢੀ ਹੋ ਜਾਂਦੀ, ਪਰ ਮੈਂ ਡਿੱਗਦੀ ਨਹੀਂ। ਚਾਹੇ ਨਹੀਂ ਆਪਾਂ ਪਹਿਲਾਂ ਕਿਵੇਂ ਸੋਚ ਸਕਦੇ ਹਾਂ ਵੀ ਇਹਨੇ ਆਪਣੇ ਨਾਲ ਅੱਗੇ ਫਿਊਚਰ 'ਚ ਕੀ ਕਰਨਾ। ਇੱਕ ਮੌਕਾ ਤਾਂ ਦੋ ਵੀ ਹਾਂ, ਅੱਗੇ ਦੇਖੋ ਵੀ ਤੁਹਾਡਾ ਕੀ ਪਤਾ ਤੁਹਾਡੇ ਮੁੰਡੇ ਨਾਲੋਂ ਕੁੜੀ ਨੇ ਵੱਧ ਨਾਮ ਕਰਨਾ ਆ। ਤਾਂ ਵੀ ਆਪਦੇ ਚਾਹੇ ਕੁੜੀ ਹੈ ਚਾਹੇ ਮੁੰਡਾ, ਉਹਨੂੰ ਜਿਹੜਾ ਉਹਦਾ ਪੈਸ਼ਨ ਆ ਉਹਦੇ ਲਈ ਮੌਕਾ ਜ਼ਰੂਰ ਦੇਣਾ ਚਾਹੀਦਾ ਆ।
ਬੇਜ਼ਬਾਨ ਜਾਨਵਰਾਂ ਦੀ ਜ਼ੁਬਾਨ ਬਣੀ ਹੈ ਮੁਸਕਾਨ, ਉਹਨਾਂ ਨਾਲ ਆਪਣਾ ਵਕਤ ਬਤੀਤ ਕਰ ਮਾਣ ਮਹਿਸੂਸ ਕਰਦੀ ਹੈ ਮੁਸਕਾਨ।
ਵੀ ਪਹਿਲਾਂ ਇਹ ਚੀਜ਼ਾਂ ਹੁੰਦੀਆਂ ਸੀ ਵੀ ਹਜੇ ਵੀ ਥੋੜੇ ਘਣੇ ਲੋਕ ਹੈਗੇ ਜਿਹੜੇ ਸੋਚਦੇ ਆ ਵੀ ਕੁੜੀਆਂ ਦਾ ਆਉਣਾ ਇੱਥੇ ਗਲਤ ਆ ਹਨਾ, ਮਤਲਬ ਕੁਝ ਕੁ ਲੋਕ ਹੈ, ਬਟ ਜ਼ਿਆਦਾਤਰ ਪਸੰਦ ਕਰਦੇ ਨੇ। ਇੱਕ ਇਹ ਵੀ ਹੁੰਦਾ ਘਰਦਿਆਂ ਨੂੰ ਥੋੜਾ ਜਿਹਾ ਐਂ ਹੋ ਜਾਂਦਾ ਹਨਾ, ਜਿਵੇਂ ਆਪਾਂ ਸੋਚਦੇ ਵੀ ਸਾਰੇ ਨਹੀਂ ਕਹਿੰਦੇ ਹੁਣ, ਜਿਵੇਂ ਮਤਲਬ ਐਦਾਂ ਮੈਨੂੰ ਬੱਸ ਸਟੈਂਡ ਤੇ ਹਨਾ ਦੋ ਕੁ ਦਿਨ ਪਹਿਲਾਂ ਉਹ ਤਲਵੰਡੀ ਇੱਕ ਮੁੰਡਾ ਮਿਲਿਆ, ਉਹਨੇ ਮੈਨੂੰ ਕਿਹਾ ਭੈਣੇ ਤੁਸੀਂ ਘੋੜੇ ਰੱਖਦੇ ਹੋ, ਮਤਲਬ ਭੈਣ ਕਹਿ ਕੇ ਬੁਲਾਇਆ ਵੀ। ਕਈ ਤਾਂ ਉੱਦਾਂ ਰਿਸਪੈਕਟ ਕਰਨ ਵਾਲੇ ਵੀ ਹੁੰਦੇ ਆ। ਫੋਟੋਜ਼ ਮਿਲੀਆਂ ਵੀ ਨਹੀਂ, ਮੈਂ ਦੇਖਦੀ ਹੁੰਦੀ ਸੀ, ਫੋਟੋਜ਼ ਖਿੱਚ ਕੇ ਲੈ ਕੇ ਜਾਣੀਆਂ, ਬੱਚਿਆਂ ਨੂੰ ਮਿਲਾਉਣਾ, ਇੱਕ ਦੋ ਘਰ ਵੀ ਜੋ ਥੋੜ੍ਹਾ ਜਿਹਾ ਕਰ ਦਿੰਦੇ ਨੇ, ਪਰ ਮੈਨੂੰ ਸ਼ੁਰੂ ਤੋਂ ਹੀ ਡੈਡ ਨੇ ਹੈ ਨਾ ਹਰ ਇੱਕ ਕੰਮ 'ਚ ਅੱਗੇ ਰੱਖਿਆ ਆ।
ਹੂੰ ਹੂੰ
ਮਤਲਬ ਉਹ ਕੋਈ ਹਿੰਮਤ ਨਹੀਂ ਕਰਦਾ ਵੀ ਅੱਗੇ ਆ ਕੇ ਕਹਿਣ ਦੀ। ਰਿਸ਼ਤੇਦਾਰ ਥੋੜ੍ਹਾ ਕਰਦੇ ਨੇ, ਬਟ ਉਹ ਨਾ ਥੋੜ੍ਹਾ ਇੱਦਾਂ ਡਰਦੇ ਨੇ ਵੀ ਅੱਗੇ ਕੁੜੀ ਦਾ ਵਿਆਹ ਕਰਨਾ ਆ, ਸੱਟ ਨਾ ਲੱਗ ਜੇ, ਕੋਈ ਨੁਕਸਾਨ ਨਾ ਹੋ ਜੇ।
ਹੂੰ
ਉੱਥੇ ਫਿਰ ਮੈਂ ਆਪ ਹੀ ਕਹਿੰਦੀ ਵੀ ਕੋਈ ਗੱਲ ਨਹੀਂ, ਸੱਟ ਲੱਗੂਗੀ ਮੇਰੀ ਲੱਗੂਗੀ, ਵੀ ਆਪੇ ਠੀਕ ਹੋ ਜੂ, ਪਰ ਮੈਂ ਇਹ ਕੰਮ ਕਰਨਾ ਤਾਂ ਕਰਨਾ ਹੀ ਆ।
ਬਿਲਕੁਲ।
ਫਿਰ ਮੰਮਾ ਪਾਪਾ ਦੋਵੇਂ ਪੂਰਾ ਸਪੋਰਟ ਕਰਦੇ ਨੇ ਮੈਨੂੰ।
ਹੂੰ।
ਮੁੰਡਿਆਂ ਵਾਂਗ ਘੋੜੇ ਤੇ ਘੋੜੀਆਂ ਤੇ ਜਾਨਵਰ ਰੱਖਣ ਦੀ ਸ਼ੌਕੀਨ ਧੀ। ਘੋੜਿਆਂ ਦੇ ਮੇਲੇ ਵਿੱਚ ਅਕਸਰ ਆਪਣੇ ਘੋੜੇ ਨੂੰ ਲੈ ਕੇ ਪਹੁੰਚ ਜਾਂਦੀ ਹੈ MuskanSandhu. ਲੋਕ ਦੇਖ ਕੇ ਜਿੱਥੇ ਹੱਲਾਸ਼ੇਰੀ ਦਿੰਦੇ ਨੇ ਤਾਂ ਉੱਥੇ ਹੀ ਅਜਿਹੀਆਂ ਕੁੜੀਆਂ ਤੇ ਮਾਣ ਮਹਿਸੂਸ ਕਰਦੇ ਨੇ। ਪੜ੍ਹਾਈ ਦੇ ਨਾਲ-ਨਾਲ ਜਾਨਵਰਾਂ ਦਾ ਵੀ ਮੁਸਕਾਨ ਖਾਸ ਧਿਆਨ ਰੱਖਦੀ ਹੈ। ਐਮ ਬੀ ਏ ਦੀ ਪੜ੍ਹਾਈ ਕਰ ਚੁੱਕੀ ਮੁਸਕਾਨ ਹੁਣ ਫੈਸ਼ਨ ਡਿਜ਼ਾਈਨਿੰਗ ਦਾ ਕੋਰਸ ਕਰ ਰਹੀ ਹੈ। ਮੁਸਕਾਨ ਦੇ ਮਾਤਾ-ਪਿਤਾ ਨੂੰ ਵੀ ਆਪਣੀ ਧੀ ਤੇ ਮਾਣ ਹੈ। Bathinda ਏ ਤੋਂ ਮਨੀਸ਼ ਗਰਗ ਦੀ ਰਿਪੋਰਟ।